ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸੇਵਾ ਨਿਭਾਉਣ ਦੇ ਲਈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਗਏ ਨੇ। ਸੋ ਦੱਸ ਦਈਏ ਕਿ ਬੀਤੇ ਦਿਨੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋ ਗਿਆ ਸੀ ਤੇ ਸੇਵਾ ਦੇ ਦੌਰਾਨ ਇੱਕ ਸ਼ਖਸ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਪੁਲਿਸ ਦੀ ਮੁਸਤੈਦੀ ਦੇ ਨਾਲ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ ਗਿਆ ਤੇ ਹਮਲਾਵਰ ਨਰਾਇਣ ਸਿੰਘ ਚੋੜਾ ਨੂੰ ਗ੍ਰਿਫਤਾਰ ਵੀ ਪੁਲਿਸ ਵੱਲੋਂ ਕੀਤਾ ਗਿਆ ਸੀ। ਸੋ ਇਸ ਮਗਰੋਂ ਅੱਜ ਸੁਖਬੀਰ ਸਿੰਘ ਬਾਦਲ ਸਖਤ ਸੁਰੱਖਿਆ ਹੇਠ ਸੇਵਾ ਨਿਭਾ ਰਹੇ ਨੇ। ਸੋ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਤੇ ਉਹਨਾਂ ਵੱਲੋਂ ਸਾਰੇ ਗੁਨਾਹ ਨੇ ਜਿਹੜੇ ਕਬੂਲੇ ਜਾਣ ਮਗਰੋਂ ਸਿੰਘ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਸੁਣਾਈ ਸੀ ਅਤੇ ਇਸੇ ਤਹਿਤ ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲੇ ਦੋ ਦਿਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਸੇਵਾਦਾਰਾਂ ਵਾਲੀ ਪੋਸ਼ਾਕ ਪਾ ਕੇ ਹੱਥ 'ਚ ਵਰਸ਼ਾ ਫੜ ਕੇ ਸੇਵਾ ਨਿਭਾਈ ਗਈ ਅਤੇ ਇਸ ਦੌਰਾਨ ਉਹਨਾਂ ਦੇ ਗਲ ਦੇ ਵਿੱਚ ਤਖਤੀ ਵੀ ਪਾਈ ਹੋਈ ਸੀ ਅਤੇ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਵੀ ਕੀਤੀ ਗਈ। ਸੋ ਸੁਖਬੀਰ ਸਿੰਘ ਬਾਦਲ ਦੇ ਨਾਲ-ਨਾਲ ਬਿਕਰਮ ਸਿੰਘ ਮਜੀਠੀਆ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਸਮੇਤ ਕਈ ਹੋਰ ਅਕਾਲੀ ਆਗੂਆਂ ਨੂੰ ਵੀ ਧਾਰਮਿਕ ਸਜ਼ਾ ਸੁਣਾਈ ਗਈ ਹੈ ਅਤੇ ਇਸ ਮੌਕੇ ਬੀਤੇ ਦਿਨੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪੁਲਿਸ ਦੇ ਆਲਾ ਅਧਿਕਾਰੀ ਨੇ ਜਿਹੜੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦੇ ਚੱਲਦਿਆਂ ਅੱਜ ਸੁਖਬੀਰ ਸਿੰਘ ਬਾਦਲ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਨੇ।
ਮੱਥਾ ਤਾਂ ਇੰਟੀਗਰਲ ਹੀ ਹੈ, ਜਦੋਂ ਗੁਰੂ ਘਰ ਜਾਈਏ ਮੱਥਾ ਟੇਕੀਦਾ। ਤੇ ਦੂਸਰੀ ਗੱਲ ਹੈ ਤੇ ਸਿਕਿਉਰਿਟੀ ਸੈਟਅਪ ਨੂੰ ਚੈੱਕ ਕਰਨਾ ਹੁੰਦਾ, ਇਵੈਲੂਏਟ ਕਰਦੇ ਰਹੀਦਾ ਪੀਰੀਓਡਿਕਲੀ, ਤਾਂ ਕਿ ਰਿਲੀਜੀਅਸ ਥਾਵਾਂ ਦੀ ਸੈਂਕਟਿਟੀ ਤੇ ਸਿਕਿਉਰਿਟੀ ਬਣੀ ਰਹੇ।
ਇੱਕ ਮੰਦਭਾਗੀ ਘਟਨਾ ਅੱਜ ਦਰਬਾਰ ਸਾਹਿਬ ਵਿਖੇ ਵਾਪਰੀ ਹੈ, ਗੋਲੀ ਚਲਾਉਣ ਦੀ ਜਿਹੜੀ ਅਹ, ਗੋਲੀ ਚਲਾਈ ਗਈ ਹੈ ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਦੇ ਉੱਪਰ ਮੌਜੂਦ ਸੀਗੇ, ਉਹਨੂੰ ਲੈ ਕੇ ਵੀ ਜਿਹੜਾ ਖਾਸ ਤੌਰ ਤੇ ਸਿਕਿਉਰਿਟੀ ਤੇ ਜਿਹੜੀ ਦੁਬਾਰਾ ਰੀਵੈਲੂਏਟ ਕੀਤੀ ਗਈ ਹੈ।
ਉਹ ਤਾਂ ਤੁਸੀਂ ਦੇਖਿਆ ਹੋਣਾ, ਉਹ ਕਮਿਸ਼ਨਰ ਸਾਹਿਬ ਨੇ ਬਰੀਫ ਕਰ ਦਿੱਤਾ ਮੀਡੀਆ ਨੂੰ ਕਿੱਦਾਂ ਹੋਇਆ, ਕੌਣ ਬੰਦਾ ਸੀ, ਤੇ ਮੇਰੇ ਖਿਆਲ ਉਹ ਘਟਨਾ ਤੇ ਟਲ ਗਈ ਹੈ। ਤੇ ਉਹਦੇ in the light of that incident ਤੇ ਸਾਰੇ ਪੰਜਾਬ ਦੇ ਵਿੱਚ ਹੀ ਨੈਚੁਰਲੀ ਉਹਦਾ ਇਫੈਕਟ ਪੈਂਦਾ ਹੈਗਾ, ਤੇ ਸਾਰੀ ਜਗ੍ਹਾ ਹੀ ਅਸੀਂ ਰੀਵਿਜ਼ਿਟ ਕਰਦੇ ਹਾਂ ਸਿਕਿਉਰਿਟੀ ਸੈਟਅਪ ਨੂੰ ਤੇ ਟਾਰਗੇਟ ਹਾਰਡਨਿੰਗ ਕਰਦੇ ਹਾਂ, ਤੇ ਉਹਦੇ ਕੰਟੀਨਿਊਸ਼ਨ ਦੇ ਵਿੱਚ ਹੀ ਸਾਰੇ ਅਫਸਰ ਸਾਰੀ ਜਗ੍ਹਾ ਦੇਖਦੇ ਨੇ, ਇਵੈਲੂਏਟ ਕਰਦੇ ਨੇ।
ਸਰ, ਜਿਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਕੱਲ੍ਹ ਸੁਖਬੀਰ ਜੀ ਨੇ ਆਉਣਾ ਹੈ, ਉਹਦੇ ਉਸ ਪਰਪਸ ਨੂੰ ਵੀ ਸਿਕਿਉਰਿਟੀ ਟਾਈਟ ਕੀਤੀ ਗਈ।
ਇਹ ਸਾਰੀ ਜਗ੍ਹਾ ਹੀ ਕਰ ਰਹੇ ਆ ਤੇ ਤਖਤ ਸਾਹਿਬ ਨੂੰ ਵੀ ਤਾਂ ਨੈਚੁਰਲੀ ਦੇਖਣਾ ਹੀ ਪਏਗਾ।
ਸੰਗਤ ਨੂੰ ਤਾਂ ਨਹੀਂ ਕੋਈ ਦਿੱਕਤ ਆਈ, ਕਿਉਂਕਿ ਸੰਗਤ ਵੀ ਵੱਡੀ ਗਿਣਤੀ 'ਚ ਮੱਥਾ ਟੇਕਣ ਆਉਂਦੀ ਹੈ, ਕਿਸ ਤਰ੍ਹਾਂ?
ਨਹੀਂ ਨਹੀਂ ਸੰਗਤ ਨੂੰ ਕਦੀ ਮੁਸ਼ਕਲ ਆਉਣ ਹੀ ਨਹੀਂ ਦਿੱਤੀ। ਤੁਸੀਂ ਦੇਖੋ, ਇੱਥੇ ਤਿੰਨ ਸੌ ਸਾਲਾ ਹੋ ਗਿਆ, ਬਾਕੀ ਕਿੰਨੇ ਰਿਲੀਜੀਅਸ ਇੰਸੀਡੈਂਟ ਹੁੰਦੇ ਨੇ, ਵੱਡੇ ਵੱਡੇ ਜਿਹੜੇ ਹੁੰਦੇ ਨੇ ਪ੍ਰੋਗਰਾਮਸ ਹੁੰਦੇ ਨੇ, ਉਹਦੇ 'ਚ ਪੰਜਾਬ ਪੁਲਿਸ ਹਮ ਹਮ ਆ ਕੇ ਪਾਰਟਿਸਿਪੇਟ ਕਰਦੀ ਹੈ। ਇੱਥੇ ਹਰ ਇੱਕ ਸਾਲ ਵੀ ਮੇਲਾ ਲੱਗਦਾ, ਬਹੁਤ ਜ਼ਿਆਦਾ ਦੂਰੋਂ ਦੂਸਰੇ ਕੰਟਰੀਜ਼ ਤੋਂ ਵੀ ਲੋਕ ਆਉਂਦੇ ਨੇ। ਹਰਿਮੰਦਰ ਸਾਹਿਬ ਤੇ ਰੋਜ਼ ਹੀ ਬਹੁਤ ਜ਼ਿਆਦਾ ਜਨਤਾ ਆਉਂਦੀ ਹੈ ਤੇ Punjab Police really contributes to that.
ਠੀਕ ਹੈ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਮਜੀਠਾ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸੋ ਸੂਤਰਾਂ ਦੇ ਅਨੁਸਾਰ ਇਸ ਧਮਾਕੇ ਦੀ ਆਵਾਜ਼ ਨੂੰ ਪੂਰੇ ਮਜੀਠੇ ਨਗਰ ਦੇ ਵਿੱਚ ਸੁਣਿਆ ਗਿਆ ਅਤੇ ਧਮਾਕੇ ਤੋਂ ਬਾਅਦ ਪੁਲਿਸ ਨੇ ਥਾਣੇ ਦੇ ਗੇਟ ਨੇ ਜਿਹੜੇ ਬੰਦ ਕਰ ਦਿੱਤੇ, ਕਿਉਂਕਿ ਲੋਕ ਥਾਣੇ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ ਅਤੇ ਇਸ ਦੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕਰ ਦਿੱਤਾ ਗਿਆ। ਉੱਥੇ ਹੀ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਆਖਿਆ ਕਿ ਥਾਣੇ ਦੇ ਵਿੱਚ ਇੱਕ ਖੜੀ ਕਾਰ ਦਾ ਟਾਇਰ ਫਟਣ ਦੇ ਕਾਰਨ ਇਹ ਧਮਾਕਾ ਹੋਇਆ ਅਤੇ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਅਜਨਾਲਾ ਥਾਣੇ ਦੇ ਬਾਹਰ ਆਈਈਡੀ ਅਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਗੁਰਬਖਸ਼ ਨਗਰ ਪੁਲਿਸ ਚੌਂਕੀ ਅੰਦਰ ਹੋਏ ਧਮਾਕੇ ਤੋਂ ਬਾਅਦ ਇਹ ਤੀਜੀ ਘਟਨਾ ਦੱਸੀ ਜਾ ਰਹੀ ਹੈ।
ਅੰਮ੍ਰਿਤਸਰ ਦੇ ਮਜੀਠਾ ਅ, ਮੌਜੂਦ ਹਾਂ, ਜਿੱਥੇ ਕਿ ਇੱਕ ਬਲਾਸਟ ਹੋਣ ਦੀ ਖਬਰ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ। ਜ- ਹਾਲਾਂਕਿ ਇਸ ਨੂੰ ਲੈ ਕੇ ਜੋ ਸ- ਅ, ਜੋ ਪੁਲਿਸ ਦੀ ਅ, ਜੋ ਬਾਈਟ ਹੈ ਉਹ ਸਾਡੇ ਕੋਲ ਪਹੁੰਚੀ ਹੈ, ਜਿਸ ਵਿੱਚ ਉਹ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅ, ਜੋ ਟਾਇਰ ਬਲਾਸਟ ਜਿਹੜਾ ਹੈ ਉਹ ਕੀਤਾ ਗਿਆ, ਲੇਕਿਨ ਜੇ ਟਾਇਰ ਬਲਾਸਟ ਹੁੰਦਾ ਤਾਂ ਸ਼ਾਇਦ ਅ, ਜਿਹੜੀ ਆਵਾਜ਼ ਸੀਗੀ ਉਹ ਜ਼ਿਆਦਾ ਕੋਸਾਂ ਦੂਰ ਨਹੀਂ ਜਾ ਸਕਦੀ ਸੀ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਹੈ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਆਈ।
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ? ਮੋਟਰਸਾਈਕਲ ਕਿੱਥੇ ਆ ਫਿਰ?
ਸਰ
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗਾ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤਾਂ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਡੀਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
तो बाइक कहाँ बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड, एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन अ, दो किलोमीटर तक जो है वो आवाज़ सुनाई दी है। तो इतनी तेज तो टायर के ब्लास्ट में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤੋਂ, ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ।
ਨਹੀਂ, ਲੋਕ ਕਹਿ ਰਹੇ ਸਰ, ਲੋਕ ਕੈਮਰੇ ਤੇ ਕਹਿ ਰਹੇ ਸਰ,
ਨਹੀਂ ਨਹੀਂ ਸਰ, ਇਹੋ ਜਿਹੀ ਕੋਈ
नहीं तो
ਸਾਡੇ ਕੈਮਰਿਆਂ 'ਚ।
ਗਲਤ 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 ਗੱਲ
नहीं तो बाइक बाइक कहाँ गायब हो गई?
ਸ਼ੀਸ਼ੇ ਵੀ ਟੁੱਟੇ ਹੋਏ ਨੇ, ਸ਼ੀਸ਼ੇ ਟਾਇਰ ਫਟਣਾ ਸ਼ੀਸ਼ੇ।
वो जो बाइक थी वो कहाँ गायब हो गई? डीएसपी साहब, डीएसपी साहब, ये बताइए कि बाइक कहाँ गायब हो गई?
ਹੈ ਸਰ।
वो अगर बाइक में ब्लास्ट हुआ, अगर आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਕਾ ਨਹੀਂ, ਬਾਈਕ ਜਿਹਦੀ
then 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 why
ਅੰਦਰ ਮੀਡੀਆ ਕਰਮੀਆਂ ਨੂੰ ਕਿਉਂ ਨਹੀਂ ਜਾਣ ਦਿੱਤਾ
bike bike ਲੈ ਗਿਆ ਹੈ।
then why you are हाँ,
ਜਾ ਰਿਹਾ?
ਕਿਵੇਂ?
why are not allowing to?
Media ਨੂੰ ਕਿਉਂ ਰੋਕ ਦਿੱਤਾ ਗਿਆ?
ਥਾਣਾ ਸਾਡਾ ਸਿਕਿਉਰਿਟੀ ਪਰਮਿਟ, ਮੈਂ ਤੁਹਾਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜਾ ਹੈਗੀ। ਗੇ- ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डी एस पी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
तो बाइक
ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਕੰਮ ਪਾਰਟ ਆ।
टूट गए हैं, वो कैसे टूटे?
ਯਾਰ, ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशा टूटे हुए हैं।
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
ਡੀਐਸਪੀ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਇਨਕਾਰ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਹੈ ਉਹ ਨਹੀਂ ਹੋਇਆ, ਲੇਕਿਨ ਕਿਤੇ ਨਾ ਕਿਤੇ ਜਦੋਂ ਅਸੀਂ ਇੱਥੇ ਕਵਰੇਜ ਕਰ ਰਹੇ ਸਾਂ, ਉਸ ਵੇਲੇ ਗੈਸ ਜਿਹੜੀ ਸੀਗੀ ਉਹ ਵੀ ਛੱਡੀ ਗਈ, ਇੱਕ ਪੱਤਰਕਾਰ ਦੇ ਅ, ਮੋਬਾਈਲ ਖੋਇਆ ਗਿਆ, ਉਸ ਦੀ ਵੀਡੀਓ ਡਿਲੀਟ ਕੀਤੀ ਗਈ। ਉਹ ਪੱਤਰਕਾਰ ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਮਾਮਲਾ ਕੀ ਸੀਗਾ ਔਰ ਕਿੰਨੀ ਦੂਰ ਤੱਕ ਜਿਹੜੀ ਆਵਾਜ਼ ਆ ਰਹੀ ਸੀਗੀ ਜੀ?
ਅਹ ਧਮਾਕੇ ਦੀ ਆਵਾਜ਼ ਤੇ ਮੇਰਾ ਇੱਥੋਂ ਹਾਫ ਐਨ ਕਿਲੋਮੀਟਰ ਘਰ ਆ ਤੇ ਉੱਥੋਂ ਤੱਕ ਆਵਾਜ਼ ਗਈ ਸੀ ਤੇ ਮੈਨੂੰ ਲੱਗਾ ਕਿ ਸ਼ਾਇਦ ਕੁਛ ਇਹੋ ਜਿਹੀ ਵਾਰ- ਗੱਲਬਾਤ ਹੋਈ ਆ ਤੇ ਜਿਹਦੀ ਮੈਂ ਜਿੱਥੇ ਥਾਣੇ ਆ ਕੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਆ ਤੇ ਉਸ ਟਾਈਮ ਮੌਕੇ ਤੇ ਮੈਂ ਇਕੱਲਾ ਮੌਜੂਦ ਸੀਗਾ ਤੇ ਉਹਦੀ ਵੀਡੀਓ ਵੀ ਮੈਂ ਕੁਝ ਬਣਾਈ ਹੈਗੀ ਆ।
ਜੀ। ਹਾਂ ਹਾਂ
ਤੇ ਇੱਕ ਕੋਈ ਕਹਿ ਰਿਹਾ ਕਿ ਟਾਇਰ ਬਲਾਸਟ ਹੋਇਆ, ਕੋਈ ਕਹਿ ਰਿਹਾ ਸਿਲੰਡਰ ਬਲਾਸਟ ਹੋਇਆ ਹੈ।
ਲੇਕਿਨ
ਇੱਕ ਕੰਟਰੋਵਰਸੀਅਲ ਜੀ ਉਹਨਾਂ ਦੀ ਬਾਈਟਸ ਦੀ ਹੈਗੀ ਸੀ।
ਇਹਤਿਆਤੀ ਫਰਜ਼ ਬਣਦਾ ਹੈ ਤੁਹਾਡਾ, ਪੱਤਰਕਾਰ ਦਾ ਫਰਜ਼ ਬਣਦਾ ਅੰਦਰ ਜਾ ਕੇ ਮੀਡੀਆ ਕਵਰੇਜ ਕਰਨਾ। ਜਦੋਂ ਕੁਝ ਅ, ਬ- ਅ, ਕੋਈ ਸੀਜ਼ਰ ਫੜਦੇ ਹੋਣਗੇ, ਉਦੋਂ ਪ੍ਰੈਸ ਕਾਨਫਰੰਸ ਵੀ ਕਰਦੇ ਹੋਣਗੇ, ਉਦੋਂ ਇਹਨਾਂ ਨੂੰ ਨਹੀਂ ਲੱਗਦਾ ਕਿ ਸਿਕਿਉਰਿਟੀ ਲੈਪਸ ਹੋ ਰਹੀ ਆ? ਹੁਣ ਕਿਉਂ ਸਿਕਿਉਰਿਟੀ ਲੈਪਸ ਨਜ਼ਰ ਆ ਰਹੀ ਉਹਨਾਂ ਨੂੰ?
ਅ, ਜਦੋਂ ਵੀ ਕਦੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਰਾਤ ਦਸ ਵਜੇ, ਗਿਆਰਾਂ ਵਜੇ ਵੀ ਅਸੀਂ ਥਾਣੇ ਆਉਂਦੇ ਹਾਂ ਤੇ ਸਾਨੂੰ ਗੇਟ ਕਦੀ ਵੀ ਬੰਦ ਨਹੀਂ ਮਿਲਿਆ। ਅੱਜ ਬੰਦ ਹੋਣ ਕਰਕੇ ਸਾਨੂੰ ਇਹ ਹੋਰ ਵੀ ਜ਼ਿਆਦਾ ਸ਼ੱਕ ਹੋ ਰਿਹਾ ਕਿ ਕੋਈ ਕਿਤੇ ਨਾ ਕਿਤੇ ਕੋਈ ਗੱਲ ਇਹੋ ਜਿਹੀ ਹੈਗੀ ਆ ਜੋ ਅਜੇ ਤੱਕ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਲੇਕਿਨ ਹੁਣ ਵੀ ਗੈਸ ਛੱਡੀ ਗਈ ਸੀਗੀ, ਅਸੀਂ ਵੇਖਿਆ ਕਿ ਉਹ ਡੀਐਸਪੀ ਸਾਹਿਬ ਕਹਿੰਦੇ ਕਿ ਗੈਸ ਦੀ ਸਾਨੂੰ ਸਾਨੂੰ ਸਮੈਲ ਨਹੀਂ ਆ ਰਹੀ ਕਿਸੇ ਜਗ੍ਹਾ ਤੇ।
ਨਹੀਂ, ਉਹ ਤੇ ਉਹਨਾਂ ਨੂੰ ਆਉਣੀ ਨਹੀਂ। ਅਗਰ ਉਹਨਾਂ ਨੂੰ ਆਉਂਦੀ ਤੇ ਸ- ਪੱਤਰਕਾਰਾਂ ਤੋਂ ਥ੍ਰੈਟ ਹੋਣ ਦੀ ਗੱਲ ਵੀ ਨਾ ਕਰਦੇ ਹੋ। ਇਹ ਤੇ ਸ- ਇੱਕ ਸੋਚੀ ਸਮਝੀ ਤਹਿਤ ਦੇ ਕਰਕੇ ਉਹਨਾਂ ਨੇ ਕੀਤਾ।
ਹਾਂ, ਤੁਹਾਨੂੰ ਕੀ ਲੱਗਦਾ ਕਿਸ ਚੀਜ਼ ਦਾ ਬਲਾਸਟ ਹੋ ਸਕਦਾ ਤੁਹਾਡੇ ਮੁਤਾਬਿਕ?
ਦੇਖੋ, ਟਾਇਰ ਦਾ ਬਲਾਸਟ ਕਹਿੰਦੇ ਆ ਜੋ ਕਿ ਪੋਸੀਬਲ ਨਹੀਂ ਆ, ਤੇ- ਕਿਉਂਕਿ ਇੱਕ ਟਰੱਕ ਦੀ ਬਲਾਸਟ ਹੋਵੇ ਤਾਂ ਅਸੀਂ ਮੰਨ ਸਕਦੇ ਆ, ਬਟ ਮੋਟਰਸਾਈਕਲ the blast ਇੰਨੀ ਦੂਰ ਤੱਕ ਨਹੀਂ ਜਾਂਦੀ।
ਹਾਂ, ਸਿਲੰਡਰ ਬਲਾਸਟ। ਹੂੰ
ਉਹ ਇੱਕ ਵੱਖਰੀ ਆਵਾਜ਼ ਹੁੰਦੀ ਆ, ਇੰਨਾ ਕੁ ਤੇ ਹਰ ਬੰਦੇ ਨੂੰ ਨੌਲੇਜ ਹੈਗੀ ਆ। ਰਹੀ ਗੱਲ ਸਿਲੰਡਰ ਬਲਾਸਟ ਹੋਣ ਦੀ, ਅਗਰ ਸਿਲੰਡਰ ਬਲਾਸਟ ਹੋਇਆ ਹੁੰਦਾ ਤਾਂ ਵੀ ਕਿਤੇ ਨਾ ਕਿਤੇ ਧਮਾਕਾ ਹੋਇਆ ਹੁੰਦਾ ਤੇ ਇਹ ਮੌਕਾ ਵਿਖਾਉਣ ਨੂੰ ਅਗਲੇ ਵੀ ਅ, ਗੁਰੇਜ਼ ਨਹੀਂ ਕਰਦੇ।
ਹੂੰ ਹੂੰ
ਜੇ ਉਹ ਭੱਜ ਰਹੇ ਆ, that means ਕਿਤੇ ਨਾ ਕਿਤੇ ਕੋ- ਕੋਈ ਚੋਰ ਹੈਗਾ ਆ,
ਹਾਂ, ਲੱਗਦਾ ਕੋਈ ਵੱਡੀ ਕੋਈ ਇਨਸੀਡੈਂਟ ਹੋਇਆ।
ਇਨਸੀਡੈਂਟ ਹੋਇਆ। ਇਹ ਤੇ ਆਪਾਂ ਜਦੋਂ ਮੌਕਾ ਵੇਖਾਂਗੇ ਤਾਂ ਪਤਾ ਲੱਗੇਗਾ।
ਹੁਣ ਕਹਿੰਦੇ ਕਿ ਸ਼ੀਸ਼ੇ ਵੀ ਨਹੀਂ ਕ੍ਰੈਕ ਹੋਏ, ਕਿ ਸ਼ੀਸ਼ੇ ਉਹ ਕਾਫੀ ਆ, ਦੋ ਤਿੰਨ ਅਸੀਂ ਵੀ ਦੇਖ ਰਹੇ ਸੀ ਕ੍ਰੈਕ ਸੀਗੇ, ਲੇਕਿਨ ਉਹ ਕਹਿ ਰਹੇ ਨਹੀਂ ਹੋਏ।
ਸਾਹਮਣੇ ਐਸਐਚਓ ਦਫ਼ਤਰ ਦਾ ਵੀ ਸ਼ੀਸ਼ਾ ਤੁਸੀਂ ਦੇਖ ਰਹੇ ਹੋ ਕਿ ਕ੍ਰੈਕ ਹੋਇਆ ਪਿਆ ਆ।
ਹਾਂ, ਹਾਂ, ਬਿਲਕੁਲ।
ਤੇ ਹੁਣ ਸੁਣਨ 'ਚ ਇਹ ਵੀ ਆ ਰਿਹਾ ਕਿ ਇਹ- ਮੈਂ ਵੀ ਪੱਤਰਕਾਰ ਹਾਂ, ਤੁਹਾਨੂੰ ਪਤਾ ਹੈ, ਸੁਣਨ 'ਚ ਇਹ ਵੀ ਆ ਰਿਹਾ ਕਿ ਫੋਰੈਂਸਿਕ ਲੈਬ ਦੀ ਟੀਮ ਵੀ ਆ ਰਹੀ ਆ।
ਹਾਂ,
ਜਦੋਂ ਇੰਨੀ ਵੱ- ਜੇ ਟਾਇਰ ਬਲਾਸਟ ਹੋਇਆ ਤਾਂ ਫੋਰੈਂਸਿਕ ਲੈਬ ਦੀ ਟੀਮ ਦਾ ਕੋਈ ਲੌਜੀਕ ਨਹੀਂ ਬਣਦਾ।
ਬਿਲਕੁਲ ਬਿਲਕੁਲ।
Thank you so much. ਸੋ ਇਹ ਉਹ ਲੋਕਲ ਜਰਨਲਿਸਟ ਨੇ ਜਿਨ੍ਹਾਂ ਵੱਲੋਂ ਇਹ ਕਵਰ ਜਿਹੜੀ ਸੀ ਖਬਰ ਕੀਤੀ ਜਾ ਰਹੀ ਸੀ, ਲੇਕਿਨ ਜਿਸ ਤਰ੍ਹਾਂ ਹੀ ਇੱਥੇ ਪਹੁੰਚਿਆ ਗਿਆ, ਉਸ ਤੋਂ ਬਾਅਦ ਜਿਹੜਾ ਹੈ ਅ, ਜੋ ਥਾਣੇ ਦੇ ਜਿਹੜੇ ਨੇ ਉਹ ਦਰਵਾਜ਼ੇ ਜਿਹੜੇ ਨੇ ਉਹ ਬੰਦ ਕੀਤੇ ਜਾਂਦੇ ਨੇ। ਇਹੀ ਉਹ ਥਾਣੇ ਨੇ ਜਿੱਥੇ ਪੱਤਰਕਾਰ ਆਮ ਤੌਰ ਤੇ ਪਹੁੰਚਦੇ ਨੇ, ਉੱਥੇ ਪ੍ਰੈਸ ਕਾਨਫਰੰਸ ਕੀਤੀਆਂ ਜਾਂਦੀਆਂ ਨੇ। ਸ਼ਾਇਦ ਉਸ ਵੇਲੇ ਥ੍ਰੈਟ ਕਾਲ ਜਿਹੜੀਆਂ ਨੇ ਇਹਨਾਂ ਨੂੰ ਨਜ਼ਰ ਨਹੀਂ ਆਉਂਦੀਆਂ, ਲੇਕਿਨ ਕਿਤੇ ਨਾ ਕਿਤੇ ਠੀਕ ਹੈ, ਅ, ਪੁਲਿਸ ਦਾ ਜਿਹੜਾ ਹੈ ਜ- ਅ, ਜੋ ਉਹਨਾਂ ਦਾ ਅਧਿਕਾਰ ਬਣਦਾ ਹੈ, ਉਹ ਸ਼ਾਇਦ ਉਹ ਆਪਣੇ ਅਧਿਕਾਰ ਦਾ ਜਿਹੜਾ ਹੈ ਉਹ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅ, ਜੋ ਅ, ਅਜਨਾਲੇ ਦੇ ਬਾਹਰ ਇੱਕ ਬੰਬ ਰੱਖਿਆ ਗਿਆ ਸੀ, ਉਸ ਤੋਂ ਬਾਅਦ ਅ, ਜੋ ਇੱਕ ਅੰਮ੍ਰਿਤਸਰ ਦੇ ਵਿੱਚ ਜਿਹੜਾ ਸੀਗਾ ਬਲਾਸਟ ਹੋਇਆ ਸੀ, ਲੇਕਿਨ ਲਗਾਤਾਰ ਹੀ ਥ੍ਰੈਟ ਕਾਲ ਜਿਹੜੀਆਂ ਨੇ ਉਹ ਆਉਂਦੀਆਂ ਹੋਣਗੀਆਂ। ਸਵੇਰੇ ਸੁਖਬੀਰ ਸਿੰਘ ਬਾਦਲ ਉੱਤੇ ਵੀ ਅਟੈਕ ਹੋਇਆ ਹੈ। ਸ਼ਾਇਦ ਹੋ ਸਕਦਾ ਕਿ ਸਿਕਿਉਰਿਟੀ ਪੁਆਇੰਟ ਆਫ View ਵੀ ਹੋਵੇ, ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੀ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ, ਮਜੀਠੇ ਦੀ ਗੱਲ ਕੀਤੀ ਜਾਵੇ, ਤਾਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ ਜਿੱਥੇ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਤਰ੍ਹਾਂ ਦਾ ਬਲਾਸਟ ਜਿਹੜਾ ਉਹ ਨਹੀਂ ਹੋਇਆ, ਉਹ ਮੋਟਰਸਾਈਕਲ ਦੇ ਟਾਇਰ ਫਟਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੁਣ ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਫੋਰੈਂਸਿਕ ਟੀਮ ਜਿਹੜੀ ਹੈ ਇੱਥੇ ਪਹੁੰਚ ਰਹੀ ਹੈ, ਉਹ ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਪਤਾ ਲੱਗ ਪਾਵੇਗਾ ਕਿ ਇਹ ਬਲਾਸਟ ਜਿਹੜਾ ਹੈ ਕਿਸ ਚੀਜ਼ ਦਾ ਹੈ। ਲੇਕਿਨ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਕੁਛ ਨਾ ਕੁਛ ਲੁਕਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ। ਲੋਕਲ ਜਰਨਲਿਸਟ ਦੇ ਅਗਰ ਮੋਬਾਈਲ ਦੇ ਵਿੱਚੋਂ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਉਹ ਵੀ ਕਿਤੇ ਨਾ ਕਿਤੇ ਜ਼ਰੂਰ ਸ਼ਰਮਨਾਕ ਨੇ, ਜੋ ਕਿ ਹਮੇਸ਼ਾ ਹੀ ਅ, ਹਮੇਸ਼ਾ ਹੀ ਆਪਣੇ ਤਤਪਰ ਰਹਿ ਕੇ, ਹਮੇਸ਼ਾ ਆਪਣੀ ਜਾਨ ਤੇ ਖੇਡ ਕੇ ਆਪਣੀ ਜਿਹੜੀ ਕਵਰੇਜ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਆਪਣਾ ਉਸ ਰੋਬ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ। ਦੂਸਰੇ ਪਾਸੇ ਜੋ ਕ੍ਰਾਈਮ ਹੋਇਆ, ਸ਼ਾਇਦ ਉਸ ਨੂੰ ਲੁਕਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵੰਸ਼ Gurpreet Singh, the unmute, Amritsar, Majitha.
ਅੱਗੇ ਵਧਦੇ ਹਾਂ, ਉਧਰ ਮੋਹਾਲੀ ਦੇ ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਵਿਖੇ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦਾ ਬੁੱਤ ਲੋਕ ਅਰਪਿਤ ਕਰ ਦਿੱਤਾ ਗਿਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਹ ਫੁੱਟ ਉੱਚੇ ਕਾਂਸੀ ਦੇ ਬੁੱਤ ਨੂੰ ਲੋਕਾਂ ਨੂੰ ਸਮਰਪਿਤ ਕਰਦਿਆਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੋਹਾਲੀ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਨੂੰ ਲੋਕ ਅਰਪਿਤ ਕੀਤਾ ਗਿਆ ਅਤੇ ਨਾਲ ਹੀ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਏ ਨਿਸ਼ਾਨੇ ਇਨਕਲਾਬ ਪਲਾਜ਼ਾ ਦਾ ਵੀ ਸੀਐਮ ਮਾਨ ਵੱਲੋਂ ਉਦਘਾਟਨ ਕੀਤਾ ਗਿਆ। ਉੱਥੇ ਸੀਐਮ ਮਾਨ ਨੇ ਕਿਹਾ ਕਿ ਸਭ ਤੋਂ ਪਹਿਲਾਂ ਸਾਡੀ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ ਸੀ ਅਤੇ ਅੱਜ ਜੈਪੁਰ ਤੋਂ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਏ ਗਏ ਇਸ ਬੁੱਤ ਨੂੰ ਲੋਕ ਸਮਰਪਿਤ ਕੀਤਾ ਗਿਆ। ਸੋ ਹਵਾਈ ਅੱਡੇ ਤੇ ਬਣਿਆ ਨਿਸ਼ਾਨੇ ਇਨਕਲਾਬ ਪਲਾਜ਼ਾ ਵਿਦੇਸ਼ਾਂ ਤੋਂ ਆਉਣ ਜਾਣ ਵਾਲੇ ਯਾਤਰੀਆਂ ਨੂੰ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੇ ਜੀਵਨ ਅਤੇ ਸ਼ਹਾਦਤ ਬਾਰੇ ਜਾਣੂ ਕਰਵਾਏਗਾ। ਉੱਥੇ ਸੀਐਮ ਮਾਨ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਸਾਡੇ ਪੁਰਖਿਆਂ ਵੱਲੋਂ ਲੈ ਕੇ ਦਿੱਤੀ ਆਜ਼ਾਦੀ ਸਸਤੀ ਨਹੀਂ ਮਿਲੀ। ਇਸ ਮੌਕੇ ਸੀਐਮ ਮਾਨ ਨੇ ਹੋਰ ਕੀ ਕੁਝ ਆਖਿਆ ਹੈ, ਆਓ ਸੁਣਦੇ ਹਾਂ।
ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ ਉਹਨੂੰ ਲੋਕ ਅਰਪਣ ਕਰਨ ਲਈ ਆਏ ਆ। ਪਹਿਲਾਂ ਤਾਂ ਏਅਰਪੋਰਟ ਦਾ ਨਾਮ ਬੜੀ ਦੇਰ ਤੋਂ ਦੂਜੀਆਂ ਸਰਕਾਰਾਂ ਨੇ ਫਸਾ ਰੱਖਿਆ ਸੀਗਾ, ਨਹੀਂ ਜੀ ਆ, ਨਹੀਂ ਜੀ ਆ, ਕਿਉਂਕਿ ਉਹਨਾਂ ਨੂੰ ਇੰਟਰਸਟ ਨਹੀਂ ਸੀ ਕੋਈ, ਨਾ ਤਾਂ ਉਹਨਾਂ ਨੂੰ ਕਦੇ ਪੜ੍ਹਿਆ ਹੋਣਾ ਉਹਨਾਂ ਬਾਰੇ ਵੀ ਕੁਰਬਾਨੀਆਂ ਕੀ ਸੀ। ਤਾਂ ਅਸੀਂ ਆਉਣ ਸਾਰ ਇਹਦੀ ਕਾਰਵਾਈ ਸ਼ੁਰੂ ਕੀਤੀ, ਸੈਂਟਰ ਨਾਲ ਗੱਲ ਕੀਤੀ ਤਾਂ ਇਮੀਡੀਏਟਲੀ ਪ੍ਰਵਾਨਗੀ ਲਈ ਗਈ ਤੇ ਇਹ ਜੈਪੁਰ ਤੋਂ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ। ਤੇ ਜਿਹੜਾ ਪਰਦਾ ਅੱਜ ਚੁੱਕਿਆ ਗਿਆ, ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ, ਹੈਦਰਾਬਾਦ ਤੋਂ ਆਈ ਹੈ। ਵੀਰੋ, ਇਹਨਾਂ ਲਈ ਤਾਂ ਜਿੰਨਾ ਵੀ ਆਪਾਂ ਕਰ ਲਈਏ ਉਨਾ ਘੱਟ ਹੈ। ਸੋ ਅਸੀਂ ਤਾਂ ਇੱਕ ਛੋਟਾ ਜਿਹਾ ਆਪਣਾ ਫਰਜ਼ ਅਦਾ ਕਰ ਰਹੇ ਹਾਂ। ਇੱਥੇ ਇਹਨਾਂ ਦੇ ਇਹਨਾਂ ਬਾਰੇ ਸਾਰੀਆਂ ਜਾਣਕਾਰੀਆਂ, ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ, ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ, ਉਹ ਇੱਥੇ ਖੜ੍ਹ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ, ਇਹਨਾਂ ਦੇ ਜੋ ਇਹਨਾਂ ਦਾ ਜੀਵਨ ਦਾ ਸਫ਼ਰ ਸੰਘਰਸ਼ ਰਿਹਾ, ਉਹਦੇ ਬਾਰੇ ਜਾਣਕਾਰੀ ਲੈ ਸਕਦਾ। ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਾਨੂੰ ਸਾਡੇ ਪੁਰਖਿਆਂ ਨੇ ਇਹ ਜਿਹੜੀਆਂ ਆਜ਼ਾਦੀਆਂ ਲੈ ਕੇ ਦਿੱਤੀਆਂ, ਇਹ ਸਾਨੂੰ ਕੋਈ ਸਸਤੀਆਂ ਨਹੀਂ ਮਿਲੀਆਂ, ਇਹਦੇ ਬਦਲੇ ਸਾਨੂੰ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਵੱਡਾ ਬਿਆਨ ਸਾਹਮਣੇ ਆਇਆ। ਸੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਪਾਰਦਰਸ਼ਤਾ ਦੇ ਨਾਲ ਜਾਂਚ ਕਰਨ ਦੀ ਗੱਲ ਪੁਲਿਸ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਪਾਰਦਰਸ਼ਤਾ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਜਲਦ ਹੀ ਤੁਹਾਡੇ ਸਾਹਮਣੇ ਤੱਥ ਤੇ ਸੱਚਾਈ ਹੈ ਜਿਹੜੀ ਲਿਆਂਦੀ ਜਾਊਗੀ। ਸੋ ਦੱਸ ਦਈਏ ਕਿ ਬੀਤੇ ਦਿਨੀ ਦਰਬਾਰ ਸਾਹਿਬ ਦੇ ਬਾਹਰ ਆਪਣੇ ਗੁਨਾਹਾਂ ਦੀ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਰੈਣ ਸਿੰਘ ਚੌੜਾ ਨਾਮੀ ਵਿਅਕਤੀ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਨੂੰ ਪੁਲਿਸ ਦੀ ਮੁਸਤੈਦੀ ਸਦਕਾ ਮੌਕੇ ਦੇ ਉੱਤੋਂ ਕਾਬੂ ਕਰਕੇ ਇੱਕ ਵੱਡੀ ਵਾਰਦਾਤ ਨੂੰ ਟਾਲਿਆ ਗਿਆ ਸੀ। ਅਤੇ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਜਲਦੀ ਹੀ ਤੁਹਾਡੇ ਸਾਹਮਣੇ ਤੱਥ ਸੱਚਾਈ ਦੇ ਲਿਆਂਦੇ ਜਾਣਗੇ।
ਇਹਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ?
ਇਹ ਨਰਾਇਣ ਸਿੰਘ ਚੌੜਾ ਇੱਕ ਅ, ਜਿਹੜਾ ਪੁਰਾਣਾ ਕ੍ਰਿਮੀਨਲ ਵੀ ਹੈ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਜਾਰੀ ਹੈ। ਅਸੀਂ ਮੁਕੱਦਮਾ ਦਰਜ ਕੀਤਾ ਔਰ ਉਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਦਾ ਪਿਸਟਲ ਵੀ ਬਰਾਮਦ ਹੋਇਆ ਔਰ ਸਾਰੀ ਤਹਿਕੀਕਾਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ।
ਤਾਂ ਨਰਾਇਣ ਸਿੰਘ ਚੌੜਾ ਦੇ ਨਾਲ ਹੋਰ ਵੀ ਕੋਈ ਸੀ ਜਾਂ ਉਹਦੇ ਪਿੱਛੇ ਕੋਈ ਫੈਡਰੇਸ਼ਨ ਜਾਂ ਕੋਈ ਕੰਮ ਕਰਦੀ ਸੀ ਆਰਗੇਨਾਈਜੇਸ਼ਨ, ਤੇ ਇਸ ਦੇ ਪਿੱਛੇ ਕੀ ਮਕਸਦ ਹੋ ਸਕਦਾ?
ਇਹਦੇ 'ਚ ਸਾਰਾ ਹੀ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਅ, ਮ, ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਅ, ਜਿਹੜਾ ਐਂਗਲ ਆ ਰਿਹਾ, ਅ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਅ, ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਨਰਾਇਣ ਸਿੰਘ ਚੌੜਾ ਆਪ ਇਕੱਲਾ ਹੀ ਆਇਆ ਸੀ ਜਾਂ ਨਾਲ ਉਸਦੇ ਹੋਰ ਵੀ ਕੋਈ ਸੀ ਮੌਕੇ ਤੇ ਆਇਆ ਸੀ?
ਉਹ ਅਜੇ ਤੱਕ ਤਾਂ ਅ, ਜਿਹੜੀ ਉਹਦੇ ਅ, ਪੁੱਛਗਿੱਛ 'ਚ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਰੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ।
ਲੋਕਾਂ ਦਾ ਸੁਣਨ ਨੂੰ ਆਇਆ ਸੀ ਕਿ ਸੁਖਬੀਰ ਬਾਦਲ ਨੇ ਜਿਹੜਾ ਇਹ ਹਮਲਾ ਹੈ, ਇਹ ਰਾਜਨੀਤਿਕ ਵਿਸ਼ਵਾਸ ਜਾਂ ਸਿੰਪਥੀ ਲੈਣ ਲਈ ਲੋਕਾਂ ਦੀ ਆਪ ਖੁਦ ਨਾ ਕਰਵਾਇਆ ਹੋਵੇ।
ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਆ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਅ, ਲੋਕਾਂ ਦਾ ਕਹਿਣਾ ਸੀ ਕਿ ਮੌਕੇ ਤੇ ਕਿਸੇ ਸੇਵਾਦਾਰ ਵੱਲੋਂ ਅ, ਜਿਹੜਾ ਕਿ ਉਸ ਅ, ਦੋਸ਼ੀ ਨੂੰ ਫੜਿਆ ਗਿਆ, ਪਰ ਕੀ ਲੱਗਦਾ ਕਿ ਉਹ ਅ, ਸੇਵਾਦਾਰ ਸੀ ਜਾਂ ਤੁਹਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਥ੍ਰੀ ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, ਦੋ ਐਸਪੀ ਸੀਗੇ, ਦੋ ਡੀਐਸਪੀ ਔਰ ਇੱਕ ਸੌ ਪਚੱਤਰ ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਖਿਲਾਫ ਜਾਂਦੀ ਹੈ ਗੱਲ, ਔਰ ਲੋਕਾਂ ਦੀ ਜਿਹੜੀ ਫਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਬੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ, ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਕਿਹੜੇ ਕਿਹੜੇ ਰੈਂਕ ਦੇ ਅਫਸਰ ਜਿਹੜੇ ਨਿਯੁਕਤ ਕੀਤੇ ਗਏ ਸੀ ਔਰ ਕਿੰਨੇ ਮੁਲਾਜ਼ਮ ਸੀ?
ਇੱਕ ਏਆਈਜੀ ਜਗਜੀਤ ਵਾਲੀਆ ਜੀ ਸੀ, ਦੋ ਐਸਪੀ ਸੀਗੇ ਜੀ ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ, ਔਰ ਦੋ ਡੀਐਸਪੀ ਸੀਗੇ ਔਰ ਇੱਕ ਸੌ ਪਚੱਤਰ ਜਿਹੜੇ ਮੁਲਾਜ਼ਮ ਅਸੀਂ ਵੱਖ-ਵੱਖ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ।
ਇਸ ਹਮਲੇ ਦੀ ਜਿਹੜੀ ਕਿ ਕਿਹੜੇ ਕਿਹੜੇ ਐਂਗਲਾਂ ਤੋਂ ਜਾਂਚ ਕੀਤੀ ਜਾ ਸਕਦੀ ਹੈ?
ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ, ਉਹਦਾ ਬੈਕਗ੍ਰਾਉਂਡ ਨਰਾਇਣ ਸਿੰਘ ਚੌੜਾ ਦਾ, ਉਹਦੀ ਮਾਨਸਿਕਤਾ, ਉਹਦੇ 'ਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ, ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ, ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਦੇ ਬਾਗਬਾਨੀ ਵਿਭਾਗ ਵੱਲੋਂ ਪਹਿਲੇ ਸਿਲਕ ਐਕਸਪੋ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਹ ਸਿਲਕ ਐਕਸਪੋ ਚਾਰ ਦਸੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਕੇ ਨੌਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਚੱਲੇਗਾ। ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਆਖਿਆ ਕਿ ਪੰਜਾਬ ਦੇ ਕਿਸਾਨਾਂ ਨੂੰ ਸਿਖਲਾਈ ਦੇ ਕੇ ਇਸ ਕਿੱਤੇ ਦੇ ਲਈ ਤਿਆਰ ਕੀਤਾ ਜਾਵੇਗਾ ਤਾਂ ਜੋ ਪੰਜਾਬ ਦਾ ਕਿਸਾਨ ਹੋਰ ਸਮਰੱਥ ਅਤੇ ਖੁਸ਼ਹਾਲ ਹੋ ਸਕੇ।
ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਜੋ ਪੰਜਾਬ ਸਰਕਾਰ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਪਹਿਲਾ ਸਿਲਕ ਐਕਸਪੋ ਅੱਜ ਚਾਰ ਦਸੰਬਰ ਨੂੰ ਸ਼ੁਰੂ ਹੋ ਕੇ ਨੌਂ ਦਸੰਬਰ ਤੱਕ ਚੱਲਣਾ ਹੈ। ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਮੇਰੇ ਤੋਂ ਪਹਿਲੇ ਸਾਰੇ ਅਫੀਸਰ ਸਾਹਿਬਾਨ ਦੱਸ ਰਹੇ ਸਨ ਕਿ ਕਿਵੇਂ ਅਸੀਂ ਇਸ ਡਿਪਾਰਟਮੈਂਟ ਦੇ ਵਿੱਚ ਜੋ ਸਿਲਕ ਦੇ ਵਿੱਚ ਕਿਸਾਨਾਂ ਨੂੰ ਕਿਵੇਂ ਅਸੀਂ ਫਾਇਦਾ ਪਹੁੰਚਾ ਸਕਦੇ ਹਾਂ। ਇਹ ਹੀ ਅੱਜ ਪੰਜਾਬ ਦੇ ਵਿੱਚ ਦੀ ਬੜੀ ਲੋੜ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦਾ ਜੋ ਕਿਸਾਨ ਹੈ, ਅੱਜ ਬਹੁਤ ਜ਼ਿਆਦਾ ਖੁਸ਼ਹਾਲ ਹਾਲਾਤ ਦੇ ਵਿੱਚ ਨਹੀਂ ਗੁਜ਼ਰ ਰਿਹਾ ਔਰ ਉਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਹਾਰਟੀਕਲਚਰ ਡਿਪਾਰਟਮੈਂਟ ਰਾਹੀਂ ਅਲੱਗ-ਅਲੱਗ ਪ੍ਰਯਾਸ ਕਰਕੇ ਉਹਨਾਂ ਦੀ ਆਮਦਨ ਵਧਾਉਣ ਦਾ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਸ ਦੇ ਤਹਿਤ ਜੋ ਸਿਲਕ ਬਣਾਉਣ ਦਾ, ਮੇਰੇ ਤੋਂ ਪਹਿਲੇ ਜਿਵੇਂ ਮੈਡਮ ਕਹਿ ਰਹੇ ਸੀ ਕਿ ਗਰੀਬ ਕਿਸਾਨ, ਖਾਸ ਕਰਕੇ ਜੋ ਔਰਤਾਂ ਹਨ ਪਿੰਡਾਂ ਦੇ ਵਿੱਚ, ਉਹਨਾਂ ਨੂੰ ਇਹ ਸਿਲਕ ਦੀ ਪ੍ਰੋਡਕਸ਼ਨ ਹੈ ਜੋ ਅਸੀਂ ਸਾਰੇ ਹੀ ਘਰਾਂ ਦੇ ਵਿੱਚ ਕਰਦੇ ਹਾਂ, ਉਹਦੇ ਨਾਲ ਇੱਕ ਐਕਸਟਰਾ ਇਨਕਮ ਹੋਣ ਦੇ ਕਾਰਨ ਸਾਰੇ ਹੀ ਕਿਸਾਨਾਂ ਦੇ ਹਾਲਾਤ ਬਿਹਤਰ ਹੋ ਸਕਦੇ ਹਨ ਔਰ ਮੇਰਾ ਮੰਨਣਾ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ ਜਾ ਸਕਦਾ ਹੈ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਤਿੰਨ ਲੋਕਾਂ ਨੂੰ ਚਾਰ ਕਿਲੋ ਹੈਰੋਇਨ ਅਤੇ ਇੱਕ ਪਿਸਤੌਲ ਸਮੇਤ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਸੋ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਹਿਰ ਹਰਦੋ ਰੁਤਨ ਨੇੜੇ ਲਵਪ੍ਰੀਤ ਸਿੰਘ ਉਰਫ ਲਵ, ਸੱਬਾ ਸਿੰਘ ਅਤੇ ਸੁਖਦੇਵ ਸਿੰਘ ਨਿੱਕਾ ਨੂੰ ਚਾਰ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਸੋ ਜਾਣਕਾਰੀ ਦਿੰਦੇ ਹੋਏ ਡੀਐਸਪੀ ਲਖਵਿੰਦਰ ਸਿੰਘ ਨੇ ਆਖਿਆ ਕਿ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਤਿੰਨ ਲੋਕਾਂ ਨੂੰ ਚਾਰ ਕਿਲੋ ਹੈਰੋਇਨ ਅਤੇ ਇੱਕ ਪਿਸਤੌਲ ਦੇ ਸਮੇਤ ਮੈਗਜ਼ੀਨ ਦੇ ਨਾਲ ਕਾਬੂ ਕੀਤਾ ਗਿਆ ਅਤੇ ਜਿਨ੍ਹਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁੱਛਗਿੱਛ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ।
ਦੋਸ਼ੀ ਫੜੇ ਸਰ, ਕੀ ਮੈਟਰ ਕੀ ਹੈਗਾ ਸਰ ਟੋਟਲ ਹੈ? ਕਿੰਨੇ ਕਿਲੋ ਫੜੀ ਗਈ ਸਰ?
ਇਹ ਜੀ ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਹਦਾਇਤਾਂ ਅਤੇ ਮਾਨਯੋਗ ਡੀ I ਜੀ ਬਾਰਡਰ ਰੇਂਜ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਸ਼੍ਰੀ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਚਰਨਜੀਤ ਸਿੰਘ ਆਈ ਪੀ ਐਸ, ਉਹਨਾਂ ਦੇ ਦਿਸ਼ਾ ਨਿਰਦੇਸ਼, ਸਾਡੇ ਐਸ ਪੀ ਡੀ ਸਾਹਿਬ ਦੀਆਂ ਵੀ ਜਿਹੜੇ ਦਿਸ਼ਾ ਨਿਰਦੇਸ਼ ਸੀਗੇ, ਉਹਨਾਂ ਦੇ ਤਹਿਤ ਇੱਕ ਸਪੈਸ਼ਲ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ ਬਾਰਡਰ ਏਰੀਏ ਦੇ ਬੈਲਟ 'ਚ। ਤੇ ਮਿਤੀ ਇੱਕ ਬਾਰਾਂ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਅਮਨਦੀਪ ਇੰਸਪੈਕਟਰ ਸਾਹਿਬ ਨੂੰ ਸਾਡਿਆਂ ਨੂੰ ਕਿ ਤਿੰਨ ਨੌਜਵਾਨ ਜਿਹੜੇ ਆ ਇਸ ਵੇਲੇ ਹਰਦੋ ਰਤਨ ਦੇ ਜਦੋਂ ਡਰੇਨ ਦੇ ਨਾਲ ਜਾਈਦਾ ਮੋਟਰਸਾਈਕਲ ਲਗਾ ਕੇ ਸੂਬੇ ਦੇ ਕੰਢੇ 'ਤੇ, ਤੇ ਉੱਥੇ ਖੇਤਾਂ ਦੇ ਵਿੱਚ ਹੈਰੋਇਨ ਜਿਹੜੀ ਆ ਇਕੱਠੀ ਕਰਦੇ। ਇਹਨਾਂ ਨੇ ਇਮੀਡੀਏਟ ਆਪਣੀ ਪਾਰਟੀ ਨੂੰ ਲੈ ਕੇ ਉਸ ਪੁਆਇੰਟ 'ਤੇ ਜਦੋਂ ਰੇਡ ਕੀਤਾ ਤੇ ਉੱਥੋਂ ਬਿਲਕੁਲ ਉਸੇ ਮੋਟਰਸਾਈਕਲ ਨੂੰ ਰਿਕਵਰ ਕਰਨ ਤੋਂ ਬਾਅਦ ਜਦੋਂ ਅੱਗੇ ਦੇਖਿਆ, ਤਿੰਨ ਨੌਜਵਾਨ ਜਿਹੜੇ ਆ ਜਿਨ੍ਹਾਂ ਦੇ ਨਾਮ ਹੈਗੇ ਨੇ ਲਵਪ੍ਰੀਤ ਸਿੰਘ ਉਰਫ ਲਵ, ਇਹ ਬੱਚੀਵਿੰਡ ਦਾ, ਸੱਬਾ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਚੱਕ ਡੋਗਰਾਂ ਦਾ ਤੇ ਸੁਖਦੇਵ ਸਿੰਘ ਉਰਫ ਨਿੱਕਾ, ਇਹ ਵੀ ਚੱਕ ਡੋਗਰਾਂ। ਇਹ ਤਿੰਨੇ ਜਿਹੜੇ ਆ ਉੱਥੇ ਹੈਰੋਇਨ ਜਿਹੜੀ ਆ ਇਕੱਠੀ ਕਰ ਰਹੇ ਸੀਗੇ ਤੇ ਇਹਨਾਂ ਆਪਣੀ ਪਾਰਟੀ ਨਾਲ ਯਕਦਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਲਾਅ ਦੇ ਮੁਤਾਬਕ ਜਿਹੜੀ ਆ ਉੱਥੇ ਕਾਰਵਾਈ ਅਮਲ 'ਚ ਲਿਆਂਦੀ, ਜਿਸ ਜੋ ਕਰੀਬ ਚਾਰ ਕਿੱਲੋ ਦੇ ਲਾਗੇ ਜਿਹੜੀ ਆ ਹੈਰੋਇਨ ਰਿਕਵਰ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੀ ਮਜ਼ੀਦ ਪੁੱਛਗਿੱਛ ਜਿਹੜੀ ਆ ਪਰਚਾ ਦਰਜ ਕਰਨ ਤੋਂ ਬਾਅਦ ਕੀਤੀ ਆ ਤੇ ਇੱਕ ਇਹਨਾਂ ਨੇ ਗਲੋਕ ਪਿਸਟਲ ਜਿਹੜਾ ਉਹ ਵੀ ਮੰਗਵਾਇਆ ਸੀ, ਜਿਹੜਾ ਅਸੀਂ ਰਿਕਵਰ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਦਾਇਰੇ ਜਿਹੜੀ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਮੰਗਾਉਂਦੇ ਸੀ ਤੇ ਕਿੱਥੇ ਵੇਚੀ ਜਾਂਦੇ ਸੀ?
ਇਹ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ ਵੀ ਇਹ ਦਿੰਦੇ ਕਿੱਥੇ, ਬਾਕੀ ਮੰਗਵਾਉਂਦੇ ਤੇ ਇਹਨਾਂ ਦੇ ਮੋਬਾਈਲ ਜਿਹੜੇ ਆ ਸੈੱਲ ਫੋਨ ਕਾਬੂ ਆ ਗਏ ਆ। ਉਹ ਉਹਨਾਂ ਦਾ ਜਦੋਂ ਡਾਟਾ ਬੇਸ ਸਾਰਾ ਚੈੱਕ ਕੀਤਾ ਤਾਂ ਉਹਨਾਂ ਵਿੱਚ ਪਾਕਿਸਤਾਨ ਦੀਆਂ ਕਾਲ ਹੈ, ਉੱਥੋਂ ਹੀ ਮੰਗਵਾਉਂਦੇ ਵਾਇਆ ਡਰੋਨ। ਤੇ ਉਸ ਦਿਨ ਵੀ ਅਜੇ ਆਈ ਸੀ ਤੇ ਯਕਦਮ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਤੇ ਉਸੇ ਵੇਲੇ ਕੁਇਕ ਐਕਸ਼ਨ ਕਰਦੇ ਹੋਏ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ
ਸਰ, ਜਿਹੜਾ ਪਿਸਤੌਲ ਹੈ ਉਹ ਲਾਇਸੈਂਸੀ ਹੈ ਦੂਸਰਾ?
ਲਿਆ। ਨਹੀਂ ਨਹੀਂ, ਉਹ ਵੀ ਉੱਧਰੋਂ ਹੀ ਮੰਗਵਾਇਆ ਗਿਆ।
ਤੇ ਸਰ, ਪਹਿਲੋਂ ਮਾਮਲੇ ਕਿੰਨੇ ਆ ਸਰ ਉਹਨਾਂ ਦੇ? ਬੈਕਗ੍ਰਾਉਂਡ ਕੀ ਇਹਨਾਂ ਦੇ?
ਪਹਿਲਾਂ ਸੁਖਦੇਵ ਸਿੰਘ ਤੇ ਇੱਕ ਲੜਾਈ ਝਗੜੇ ਦਾ ਮਾਮਲਾ ਦਰਜ ਆ, ਬਾਕੀ ਇਹਨਾਂ ਦੀ ਜਿਹੜੀ ਆ ਐਂਟੀਸੀਡੈਂਟ ਰਿਕਾਰਡ ਜਿਹੜਾ ਸਾਰਾ ਕੱਢ ਰਹੇ।
ਸਰ, ਬੈਕਗ੍ਰਾਉਂਡ ਦੇ ਵਿੱਚ ਕੁਛ ਹੁਣ ਤੱਕ ਕੁਛ ਪਤਾ ਲੱਗ ਚੁੱਕਾ ਹੈ ਤਿੰਨਾਂ ਦਾ?
ਹਾਂਜੀ,
ਤਿੰਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਇਹ ਤਿੰਨਾਂ ਦੀ ਬੈਕਗ੍ਰਾਉਂਡ ਕੰਮ ਜ਼ਮੀਨ ਦਾ ਕਰਦੇ ਨੇ,
ਨਹੀਂ, ਆਪ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ।
ਮਿਹਨਤ ਮਜ਼ਦੂਰੀ ਦੇ ਕੰਮ ਕਰਦੇ, ਇਸ ਕੰਮ 'ਚ ਨਵੇਂ ਸਟਾਰਟ ਹੋਏ।
ਇਸ ਕੰਮ ਦੇ ਵਿੱਚ ਲਿਪਤ ਨੇ।
ਅੱਗੇ ਵਧਦੇ ਹਾਂ, ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਨਾਲ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਤਨਖਾਹੀਏ ਕਰਾਰ ਦਿੱਤੇ ਗਏ ਸੁਖਬੀਰ ਸਿੰਘ ਬਾਦਲ ਦੇ ਉੱਤੇ ਦਲ ਖਾਲਸਾ ਆਗੂ ਨਰੈਣ ਸਿੰਘ ਚੋੜਾ ਵੱਲੋਂ ਗੋਲੀ ਚਲਾਉਣ ਦੀ ਘਟਨਾ ਦੀ ਜਿੱਥੇ ਵਿਸ਼ਵ ਭਰ ਦੀ ਆਵਾਮ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਦੱਸਿਆ ਕਿ ਜਿੱਥੇ ਸ੍ਰੀ ਸੱਚਖੰਡ ਹਰਮੰਦਰ ਸਾਹਿਬ ਦੇ ਬਾਹਰ ਕਿਸੇ ਵਿਅਕਤੀ ਦੇ ਉੱਤੇ ਗੋਲੀ ਚੱਲਣਾ ਮੰਦਭਾਗੀ ਗੱਲ ਹੈ। ਉੱਥੇ ਹੀ ਵਿਸ਼ਵ ਭਰ ਦੀ ਸੰਗਤ ਵੱਲੋਂ ਵੀ ਇਸ ਘਟਨਾ ਦੀ ਨਿੰਦਿਆ ਕੀਤੀ ਜਾ ਰਹੀ ਹੈ ਅਤੇ ਇੱਕ ਪਾਸੇ ਜਿੱਥੇ ਸਿੱਖਾਂ ਦੀ ਸਰਵ ਉੱਚਮ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਵਿਸ਼ਵ ਭਰ ਦੀ ਸੰਗਤ ਸ਼ਲਾਘਾ ਕਰ ਰਹੀ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੀ ਵੀ ਨਿੰਦਾ ਜਿਹੜੀ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ ਤੇ ਜੋ ਵੀ ਤੱਥ ਸਾਹਮਣੇ ਨੇ ਉਹਨਾਂ ਨੂੰ ਜਲਦੀ ਲਿਆਂਦਾ ਜਾ ਸਕੇ।
ਸਭ ਐਡੀ ਵੱਡੀ ਘਟਨਾ ਹੋਈ ਹੈ ਇਸ ਤੋਂ।
ਦੇਖੋ, ਬਹੁਤ ਮਾੜੀ ਘਟਨਾ ਹੋਈ ਆ। ਉਸ ਦਰਬਾਰ ਦੇ ਵਿੱਚ ਉਸ ਦੇ ਮੁੱਖ ਦੁਆਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨੀ, ਕਿਸੇ ਵਿਅਕਤੀ ਤੇ ਗੋਲੀ ਨਾਲ ਹਮਲਾ ਕਰਨਾ, ਇਹ ਆਪਣੇ ਆਪ ਦੇ ਵਿੱਚ ਇਸ ਧਾਰਮਿਕ ਸਥਾਨ ਦੀ ਮਰਯਾਦਾ ਦੇ ਪੂਰਨ ਤੌਰ ਤੇ ਉਲਟ ਹੈ। ਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿ ਦਿਆਂ ਕਿ ਜਦੋਂ ਸਿੰਘ ਸਾਹਿਬ ਨੇ ਜਿਹੜਾ ਜ਼ਿਕਰ ਕਰਤਾ ਕਿ ਇੱਥੇ ਜਿਹੜੀ ਸੇਵਾ ਲੱਗੀ ਸੀ ਉਹ ਸੁਖਬੀਰ ਸਿੰਘ ਬਾਦਲ ਨਹੀਂ ਸੀ, ਉਹ ਇਸ ਇਸ ਸਥਾਨ ਦੇ ਇੱਕ ਸੇਵਾਦਾਰ ਦੇ ਤੌਰ ਤੇ ਇੱਕ ਸੇਵਾ ਨਿਭਾ ਰਿਹਾ ਸੀ। ਸੋ ਬਹੁਤ ਮਾੜੀ ਗੱਲ ਆ, ਸਾਰੀ ਦੁਨੀਆ ਨੇ ਇਸ ਗੱਲ ਨੂੰ ਮਾੜਾ ਮੰਨਿਆ। ਸੋ ਅਸੀਂ ਆਸ ਕਰਾਂਗੇ ਕਿ ਜਿਹੜੀ ਸਰਕਾਰ ਆ, ਭਾਵੇਂ ਕਿ ਪਿਛਲੇ ਸਮੇਂ 'ਚ ਨਾਕਾਮ ਰਹਿੰਦੀ ਰਹੀ ਆ, ਪਰ ਇਸ ਮਾਮਲੇ ਦੇ ਵਿੱਚ ਇਹਦਾ ਪਿਛੋਕੜ, ਇਹਦਾ ਕਾਰਨ, ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ, ਕੀ ਮਕਸਦ ਸੀ, ਉਸ ਨੂੰ ਜਿਹੜੀ ਆ ਇਹ ਕੀ ਨਾ ਘੋਖ ਕੇ ਲਿਆਉਣਗੇ। ਪਰ ਅਸੀਂ ਇਹ ਗੱਲ ਦੇਖ ਰਹੇ ਹਾਂ ਕਿ ਪਰਸੋਂ ਦੀ ਅਕਾਲ ਤਖਤ ਸਾਹਿਬ ਵਿਖੇ ਜੋ ਉੱਥੇ ਪ੍ਰਕਿਰਿਆ ਹੋਈ ਆ, ਜਿਸ ਨੂੰ ਕੁੱਲ ਦੁਨੀਆ ਦੇ ਅੰਦਰ ਸਨਮਾਨ ਦਿੱਤਾ ਗਿਆ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਗਿਆ, ਜਿੱਥੇ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਦੇ ਸਾਥੀਆਂ ਨੇ ਸਿਰ ਝੁਕਾ ਕੇ ਉਹਨਾਂ ਦੀ ਹਰ ਗੱਲ ਨੂੰ ਕਬੂਲਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਸ਼ਾਨ ਤੇ ਸਥਾਪਤੀ ਹੋਈ ਆ। ਤੋ ਉਸ ਗੱਲ ਨੂੰ ਕਿਤੇ ਤੋੜਨ ਵਾਸਤੇ ਤਾਂ ਨਹੀਂ ਇਹ ਗੱਲ ਵਾਪਰੀ। ਸੋ ਜੇ ਸਿਆਸੀ ਵਿਰੋਧ ਆ ਤਾਂ ਜਿਹੜੀ ਗੱਲ ਕੀਤੀ ਗਈ ਹੈ ਉਦੋਂ ਵੀ ਮਾੜੀ ਗੱਲ ਆ, ਕਿਉਂਕਿ ਇਹ ਜਿਹੜਾ ਘਰ ਹੈ ਇਹ ਜੋੜਦਾ ਵਾ, ਇਹ ਤੋੜਦਾ ਨਹੀਂ, ਇਹ ਦੂਰੀਆਂ ਖਤਮ ਕਰਦਾ, ਇਹ ਨਫ਼ਰਤਾਂ ਖਤਮ ਕਰਦਾ।
ਜੀ। ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਇਸ ਤੋਂ ਬਾਅਦ ਕਿ ਜੇ ਗੋਲੀ ਲੱਗ ਜਾਂਦੀ ਤਾਂ ਪੰਜਾਬ ਵਿੱਚ ਮਾਹੌਲ ਜਿਹੜਾ ਸੀ ਖਰਾਬ ਹੋ ਸਕਦਾ ਸੀ।
ਰਵਨੀਤ ਸਿੰਘ ਬਿੱਟੂ ਉਹਨਾਂ ਦੇ ਬਿਆਨ ਨੂੰ ਮੈਂ ਬੜਾ ਵਜਨ ਨਹੀਂ ਦਿੰਦਾ, ਕਿਉਂਕਿ ਉਹਨਾਂ ਦੇ ਬਿਆਨ ਅੱਜ ਹੋਰ ਹੁੰਦੇ ਆ, ਕੱਲ੍ਹ ਹੋਰ ਹੁੰਦੇ ਆ। ਪਰ ਇਹ ਗੱਲ ਠੀਕ ਹੈ ਬਿਲਕੁਲ ਕਿ ਗੁਰੂ ਨੇ ਕਿਰਪਾ ਕੀਤੀ ਹੈ, ਇਹ ਗੋਲੀ ਜਿਹੜੀ ਆ ਘਟਨਾ ਸੀਗੀ, ਇਹ ਦੁਰਘਟਨਾ ਨਹੀਂ ਬਣੀ।
ਤਾਂ ਗਰੇਵਾਲ ਸਾਹਿਬ, ਕੀ ਲੱਗਦਾ ਗੁਰੂ ਘਰ ਦੇ ਬਾਹਰ ਜਿਹੜੀ ਗੋਲੀ ਚੱਲਣੀ ਕਿੰਨੀ ਕੁ ਚੰਗੀ ਗੱਲ ਹੈ? ਜਿਸ ਤੁਸੀਂ ਵੇਖ ਸਕਦੇ ਕਿ ਜਿਹੜੀ ਸੰਗਤ ਆ, ਉਹਨਾਂ ਦੇ ਮਨਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਕਈਆਂ ਕਈਆਂ ਮਨਾਂ 'ਚ ਦਹਿਸ਼ਤ ਵੀ ਨਜ਼ਰ ਆ ਰਹੀ ਕਿ ਗੁਰੂ ਘਰ ਆ ਕੇ ਇਹੋ ਜਿਹੇ ਕੰਮ ਹੋ ਰਹੇ।
ਨਹੀਂ, ਉਸ ਮੌਕੇ ਜਿਹੜੀ ਗੱਲ ਸੀ ਉਸ ਗੱਲ ਦੀ ਦਹਿਸ਼ਤ ਤਾਂ ਹੈ ਸੀ, ਪਰ ਬਾਕੀ ਤਾਂ ਸੰਗਤ ਇਸ ਗੱਲ ਨੂੰ ਨਿੰਦ ਰਹੀ ਹੈ, ਵੱਡੇ ਪੱਧਰ ਤੇ ਨਿੰਦ ਰਹੀ ਹੈ। ਇਸ ਗੱਲ ਦਾ ਰੋਸ ਹੈ ਆਵਾਮ ਦੇ ਅੰਦਰ ਕਿ ਇਹ ਗੱਲ ਜਿਹਨੇ ਵੀ ਕੀਤੀ ਹੈ ਮਾੜੀ ਕੀਤੀ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।